ਉਹਲੇ ਰਸਤੇ ਕੀ ਜਾਣਾ, ਇੱਧਰੋਂ ਸ਼ਾਰਟਕਟ ਮਾਰਦਾ ਸਿੱਧਾ ਘਰ ਪਹੁੰਚ ਜਾਵਾਂਗਾ। ਠੀਕ ਹੈ ਜੀ। ਉੱਥੇ ਤਿੰਨ ਮੁੰਡੇ ਆਏ ਆ, ਮੋਟਰਸਾਈਕਲ ਆਇਆ, ਠੀਕ ਹੈ ਨਾ, ਤੇ ਉਹਨਾਂ ਨੇ ਮੇਰੇ ਕੋਲ ਫੋਨ ਖੋਇਆ ਵਾ, ਹੋਰ ਮੇਰੇ ਕੋਲ ਕੁਝ ਹੈ ਨਹੀਂ। ਏਟੀਐਮ ਹੀ, ਏਟੀਐਮ ਇਹਨਾਂ ਨੇ ਫੜ ਲਏ, ਠੀਕ ਹੈ ਨਾ। ਕਹਿੰਦੇ ਏਟੀਐਮ ਉਹ ਭਾਈ ਹੁਣਾਂ ਨੇ ਪਾਣੀ ਕਿੰਨਾ ਕੋਲ ਏਟੀਐਮ।
ਅੱਛਾ,
ਤਿੰਨ ਤਿੰਨ ਏਟੀਐਮ ਸੀ ਮੇਰੇ ਕੋਲ, ਠੀਕ ਹੈ ਜੀ। ਤੇ ਉਧਰੋਂ ਰਾਹ ਲੰਮਾ ਪੈਣਾ ਸੀ, ਮੈਂ ਕਿਹਾ ਚੱਲ ਇੱਧਰੋਂ ਚੱਲ ਜਾਣਾ। ਉਹਨਾਂ ਮੇਰੇ ਕੋਲ ਫੋਨ ਖੋਇਆ, ਪਾਸਵਰਡ ਪੁੱਛਿਆ, ਪਾਸਵਰਡ ਕੀ ਆ? ਮੈਂ ਕਿਹਾ ਭਾਈ ਯਾਰ ਆਹ ਪਾਸਵਰਡ ਹੈ। ਤੇ ਮੈਂ ਇਕੱਲਾ ਸੀਗਾ, ਇਕੱਲੇ ਨੇ ਕੀ ਕਰ ਲੈਣਾ ਜੋ ਦਾਤਰ ਰੱਖਿਆ ਹੋਇਆ ਮੋਢੇ ਦੇ ਉੱਤੇ, ਠੀਕ ਹੈ ਜੀ। ਤੇ ਕਹਿੰਦੇ ਕਿ ਚੱਲ ਆਇਆ ਸਾਡੇ ਨਾਲ। ਮੈਂ ਇੱਕ ਮਤਲਬ ਕਿ ਨਾਲ ਨਾਲ ਗਿਆ ਵਾਂ। ਉਹ ਕਹਿੰਦੇ ਕਿ ਆਹ ਜਨਾਨੀ ਕੋਲ ਪਰਸ ਖੋਹਣਾ ਵਾ, ਠੀਕ ਹੈ ਨਾ, ਨਹੀਂ ਤੇ ਬਾਅਦ ਚ ਨਾ ਆਖੀਂ ਦੱਸਿਆ ਨਹੀਂ, ਠੀਕ ਆ। ਤੇ ਮੈਂ ਫਿਰ ਕਰਨਾ ਹੀ ਪੈਣਾ ਸੀ ਕੁਝ ਨਾ ਕੁਝ। ਨਾਲ ਦੀ ਦੀਆਂ ਫੋਟੋਆਂ ਵਿੱਚ ਹੀ, ਮੈਂ ਗੈਲਰੀ ਨੂੰ ਵੀ ਨੀ ਕੋਈ ਲੋਕ ਲਾਇਆ ਦਾ ਹੈਗਾ।
ਫਿਰ ਤੂੰ ਨਹੀਂ ਕੀ ਕੀਤਾ ਫਿਰ? ਫਿਰ ਤੂੰ ਕੀ ਕੀਤਾ?
ਮੈਂ ਫਿਰ ਜਨਾਨੀ ਕੋਲ ਪਰਸ ਖੋਇਆ ਕਿ ਚੱਲ ਨਾਲ ਦੀ ਦੀ ਫੋਟੋਆਂ ਤੇ ਬਚ ਜਾਣਗੀਆਂ। ਮੈਂ ਕਿਹਾ ਚਲੋ ਜਦੋਂ ਫੋਨ ਮਿਲ ਜੂਗਾ ਤੇ ਮੈਂ ਉਹ ਕਰ ਲਾਂਗਾ, ਕੀ ਕਹਿੰਦੇ, ਡਿਲੀਟ ਕਰ ਦਾਂਗਾ ਫੋਟੋਆਂ। ਤੇ ਨਾ ਫੋਨ ਮਿਲਿਆ ਨਾ ਉਹ ਮਿਲਿਆ।
ਪਰਸ ਖੋਹ ਕੇ ਉਹਨਾਂ ਨੂੰ ਦੇਤਾ?
ਹਾਂਜੀ।
ਪਰਸ ਖੋਹ ਕੇ ਉਹਨਾਂ ਮੁੰਡੇ ਨੂੰ ਦੇਤਾ?
ਮੈਂ ਖੋਇਆ ਹੀ ਨਹੀਂ ਪਰਸ, ਉਹ ਤੇ ਉੱਥੇ ਹੀ ਚੱਲ ਵੀ ਗਏ ਜਨਾਨੀ ਉਹਨੇ।
ਜਦੋਂ ਪਰਸ ਖੋਇਆ ਉਦੋਂ ਤੈਨੂੰ ਫੜ ਲਿਆ ਫਿਰ ਮੌਕੇ ਤੇ?
ਨਹੀਂ ਨਹੀਂ।
ਕਹਿੰਦੇ ਤੂੰ ਭੱਜਿਆ ਮੋਟਰਸਾਈਕਲ ਲੈ ਕੇ।
ਆਈ ਭੱਜਣਾ ਸੀ, ਮੈਂ ਇੱਥੇ ਅਗਰ ਪੁੱਜਿਆ, ਠੀਕ ਆ ਨਾ, ਤੇ ਮੋਟਰਸਾਈਕਲ ਉਹ ਮੁੰਡਾ ਸੀਗਾ, ਕਹਿੰਦਾ ਖਿਲਾਰ ਲਾ, ਮੈਂ ਰੁਕ ਗਿਆ।
ਤੇਲ ਮੁੱਕ ਗਿਆ ਮੋਟਰਸਾਈਕਲ 'ਚ?
ਹਾਂਜੀ, ਤੇ ਮੈਂ ਰੁਕ ਗਿਆ। ਤੇਲ ਮੁੱਕ ਵੀ ਗਿਆ ਹੋਏ ਤਾਂ ਵੀ ਮੋਟਰਸਾਈਕਲ ਚੱਲ ਹੀ ਪੈਂਦਾ ਵਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਹੋਊਗੀ।
ਨਹੀਂ, ਪਰ ਇੱਕ ਮੋਬਾਈਲ ਦੀ ਗੱਲ ਸੀ।
ਦੀਆਂ ਪਰਸਨਲ ਫੋਟੋਆਂ ਸੀ ਵਿੱਚ ਯਾਰ।
ਤੇ ਨਾਲ ਦੀ ਕਰਕੇ ਤੂੰ ਕ੍ਰਾਈਮ ਕਰ ਦੇਂਗਾ?
ਪੁਲਿਸ ਕੋ ਜਾਂਦਾ, ਥਾਣੇ ਜਾਂਦਾ।
ਤੂੰ ਪੁਲਿਸ ਨਹੀਂ ਹੈਗੀ, ਪੁਲਿਸ ਨੂੰ ਕਹਿੰਦਾ ਤੂੰ ਇਹ ਥੋੜਾ ਵੀ ਤੂੰ ਕ੍ਰਾਈਮ ਕਰ ਦੇਂਗਾ।
ਭਾਈ, ਮੈਂ ਅੱਜ ਤੋਂ ਮੇਰਾ 2-3 ਮਹੀਨੇ ਪਹਿਲਾਂ ਹੀ ਫੋਨ ਗਵਾਚਾ ਵਾ, ਠੀਕ ਹੈ ਜੀ। ਮੈਂ ਤਿੱਬਤ ਥਾਣੇ ਵੀ ਗਿਆ, ਠੀਕ ਹੈ ਨਾ, ਰਾਤ ਨੂੰ ਗਿਆ ਮੈਂ ਕੋਈ 8 ਵਜੇ ਨਾਲ। ਉਹ ਕਹਿੰਦੇ ਕਿ ਅਗਲੇ ਦਿਨ ਰਿਪੋਰਟ ਲਿਖਾਉਣੀ ਆ।
ਨਹੀਂ, ਇਹ ਉਹ ਨਹੀਂ ਗੱਲ ਕਹਿਣ ਦਾ ਮਤਲਬ ਵੀ ਫੋਨ ਦੇ ਚੱਕਰ ਦੇ ਵਿੱਚ ਤੂੰ ਕ੍ਰਾਈਮ ਕਰ ਦੇਂਗਾ, ਤੂੰ ਪੁਲਿਸ ਨੂੰ ਨਹੀਂ ਦੱਸ ਸਕਦਾ?
ਮੇਰੀ ਗੱਲ ਤਾਂ ਸੁਣੋ, ਮੈਂ ਜਦੋਂ ਮੇਰਾ ਪਿਛਲੀ ਵਾਰੀ ਫੋਨ ਗਵਾਚਾ ਨਾ, ਠੀਕ ਹੈ ਨਾ, ਉਦੋਂ ਮੇਰਾ ਡਿੱਗ ਗਿਆ ਸੀ ਫੋਨ, ਠੀਕ ਹੈ ਨਾ। ਉਧਰੋਂ ਮੈਂ ਇੱਧਰ SHO ਕੋਈ, ਉਹਨਾਂ ਨਾਲ ਵੀ ਗੱਲਬਾਤ ਹੋਈ ਸਾਰੀ ਮੇਰੀ। ਕਹਿੰਦੇ ਕਿ ਇੱਕ ਵਾਰੀ ਨਾ ਰਾਤ ਨੂੰ ਜਾ ਕੇ ਨਾ ਜਿੱਥੇ ਮਤਲਬ ਕਿ ਤੂੰ ਗਿਆ ਨਾ।
ਐ ਮੇਰੀ ਗੱਲ ਵੀਰੇ, ਹੁਣ ਇਹ ਤੇਰੀ ਸਾਰੀ ਕਹਾਣੀ ਕੀ ਝੂਠੀ ਹੈ?
ਹੁਣ
ਮੈਂ ਸ਼ਰਮਾ ਜੀ, ਕਹਾਣੀ ਤੁਹਾਡੀ ਕੀ ਝੂਠੀ?
ਹਾਂਜੀ।
ਜੇ ਫੋਨ ਉਹਨਾਂ ਕੋਲ ਆਉਣਾ, ਇਹਨਾਂ ਨੇ ਟਰੇਸ ਕਰਨਾ। ਜੇ ਉਹਨਾਂ ਕੋਲ ਫੋਨ ਨਾ ਨਿਕਲੇ, ਪਰਚਾ ਦੇ ਤਾਂ ਵੀ ਹੋਣਾ ਵਾ। ਇਹ ਵੀ ਵੇਖ ਲੈ, ਜੇ ਉਹਨਾਂ ਕੋਲ ਫੋਨ ਆ, ਲੋਕੇਸ਼ਨ ਉਹਨਾਂ ਨੇ ਟਰੇਸ ਹੋਣੀ ਆ।
ਫੋਨ ਟਰੇਸ ਕਰ ਲੈਣਾ, ਫੋਨ MI ਦਾ ਫੋਨ ਆ, MI ਦਾ ਫੋਨ ਆ।
ਜਿਹੜਾ ਮਰਜ਼ੀ ਲੋਕੇਸ਼ਨ ਟਰੇਸ 1 ਮਿੰਟ ਤੋਂ ਪਹਿਲਾਂ ਹੋ ਜਾਂਦੀ ਆ। ਤੇ ਜੇ ਇਹ ਝੂਠੀ ਕਹਾਣੀ ਆ ਤੇ ਪਰਚਾ ਦੇ ਤੇ ਤਾਂ ਵੀ ਹੋਣਾ ਵਾ।
ਉਹ ਤਾਂ ਹੋ ਜਾਊਗੀ, ਉਹ ਕੋਈ ਗੱਲ ਨਹੀਂ।
ਕਹਾਣੀ ਬਣਾਉਣ ਦਾ ਕੋਈ ਫਾਇਦਾ ਨਹੀਂ ਗਾ।
ਸੱਚ ਸੱਚ ਬੋਲੀ ਸੱਚ
ਮੈਂ ਤਾਂ ਕੋਈ ਗੱਲ ਨਹੀਂ,
ਜੇ ਉਹਨਾਂ ਕੋਲ ਤੇਰਾ ਫੋਨ ਆ ਤੇ
ਬੋਲੇਗਾ ਤਾਂ
ਮੈਂ ਤਾਂ ਬੋਲਿਆ ਸੱਚ ਆ ਭਾਈ, ਮੈਂ ਬੋਲਿਆ ਸੱਚ ਹੀ ਆ, ਮੈਂ ਤਾਂ ਬੋਲਿਆ ਸੱਚ ਆ ਭਾਈ, ਮੈਂ ਸੱਚ ਬੋਲਿਆ ਕਰਦਾ ਭਾਈ।
ਪੁਲਿਸ ਨੇ 1 ਮਿੰਟ 'ਚ ਟਰੇਸ ਕਰ ਲੈਣਾ ਵਾ। ਫੋਨ ਤੇਰਾ ਉਹਨਾਂ ਕੋਲ ਨਹੀਂ ਹੈਗਾ, ਕਹਾਣੀ ਤੂੰ ਝੂਠੀ ਬਣਾਈ ਆ ਤੂੰ। ਨਸ਼ਾ ਪੱਤਾ ਵੀ ਕਰਦਾ ਵਾ, ਫੋਨ ਕਿਉਂ ਪਰਸ ਕੋ ਖੋਇਆ ਫਿਰ?
ਮੈਂ ਕੱਲ ਹੀ ਨਸ਼ਾ ਪਤਾ ਕਰਨਾ, ਮੈਂ ਨਸ਼ਾ ਪਤਾ ਕਰਦਾ ਹੀ ਨਹੀਂ ਭਾਈ।
ਕਿਹੜਾ ਪਿੰਡ, ਕਿਹੜਾ ਤੇਰਾ?
ਮੇਰਾ ਪਿੰਡ ਥਾਣੇਵਾਲ।
ਕੀ ਕੰਮ ਕਰਦਾ?
ਮੈਂ ਇਨਵੇਟਰ ਬੈਟਰੀ ਦਾ ਕੰਮ ਕਰਦਾ।
ਜਿਹੜੀ ਫੋਨ ਵਾਲੀ ਤੂੰ ਕਹਾਣੀ ਬਣਾਈ ਹੈ ਨਾ, ਪੁਲਿਸ ਨੇ 1 ਮਿੰਟ ਤੋਂ ਪਹਿਲਾਂ ਟਰੇਸ ਕਰ ਲੈਣਾ ਵਾ।
ਉਹ ਕੋਈ ਭਾਈ ਕਰ ਲੈਣ ਮੈਂ।
ਗੱਲਬਾਤ ਹੋਈ ਹੈ।
ਗੱਲਬਾਤ ਇਹ ਹੋਈ ਹੈ ਵੀ ਇਹ ਬੰਦੇ ਨੇ ਪਰਸ ਖੋਇਆ ਲੇਡੀਜ਼ ਕਿਸੇ ਦਾ।
ਠੀਕ ਹੈ।
ਤੇ ਪਬਲਿਕ ਨੇ ਇਹਨੂੰ ਫੜਿਆ।
ਹਾਂਜੀ।
ਫੜ ਕੇ ਸਾਡੇ ਹਵਾਲੇ ਕਰਤਾ ਇਹਨਾਂ ਨੂੰ ਤੇ ਲੇਡੀਜ਼ ਜਿਹੜੀ ਉਹ ਚਲ ਗਏ, ਸਾਡੇ ਆਉਣ ਤੋਂ ਪਹਿਲਾਂ ਹੀ ਚਲ ਗਏ ਆ।
ਠੀਕ ਹੈ।
ਠੀਕ ਹੈ ਜੀ। ਇਹ ਮੁੰਡਾ ਹੈਗਾ ਥਾਣੇ ਦਾ, ਥਾਣੇਵਾਲ ਦਾ ਪਿੰਡ ਦਾ।
ਇਹ ਬਰਾਮਦੀ ਹੋਈ ਭਾਜੀ?
ਬਰਾਮਦਗੀ ਕੁਛ ਨਹੀਂ ਹੋਈ ਭਾਜੀ।
ਠੀਕ।
ਉਹ ਲੇਡੀਜ਼ ਕੋ ਪਰਸ ਦੇ ਦਿੱਤਾ ਪਬਲਿਕ ਨੇ, ਪਬਲਿਕ ਲੇਡੀਜ਼ ਪਰਸ ਲੈ ਕੇ ਆਪਣਾ ਵਾਪਸ ਚਲ ਗਈ ਘਰ।
ਇੰਨੀ ਗੱਲ ਮੰਨ ਰਿਹਾ ਕਿ ਮੈਂ ਖੋਇਆ ਵਾ?
ਹਾਂ, ਮੰਨ ਰਿਹਾ, ਤੁਹਾਡੇ ਸਾਹਮਣੇ ਹੀ ਕਹਿ ਰਿਹਾ।
ਉਹਨੇ ਕਹਾਣੀ ਵੀ ਬਣਾਉਂਦੇ ਆ ਨਾਲ ਕੋਈ।
ਆ ਕਹਿ ਰਿਹਾ ਤਿੰਨ ਮੁੰਡੇ ਖਲੋਤੇ ਸੀ ਪਿੱਛੇ, ਉਹਨਾਂ ਨੇ ਮੇਰਾ ਮੋਬਾਈਲ ਖੋਇਆ ਤੇ ਉਹਨਾਂ ਨੇ ਕਿਹਾ ਵੀ ਫਲਾਣੀ ਲੇਡੀਜ਼ ਦਾ ਜਿਹੜੀ ਹੈਗੀ ਆ, ਫੋਟੋ ਦਿਖਾਈ ਲੇਡੀਜ਼ ਦੀ, ਉਹਦਾ ਪਰਸ ਖੋਹ ਕੇ ਲਿਆ। ਉਹਨਾਂ ਦੇ ਕਹਿਣ ਤੇ ਇਹਨੇ ਲੇਡੀ ਦਾ ਪਰਸ ਖੋਇਆ।
ਥਾਣੇ ਚੱਲਿਆ
ਹੁਣ ਥਾਣੇ ਸਿਟੀ ਲੈ ਚਲੇ ਅਸੀਂ ਗੁਰਦਾਸਪੁਰ।
ਕਾਬੂ ਕਿਹਨਾਂ ਨੇ ਕੀਤਾ? ਕਾਬੂ ਕਿਹਨੇ ਕੀਤਾ ਇਹਨਾਂ ਨੂੰ?
ਕਾਬੂ ਪਬਲਿਕ ਨੇ ਕੀਤਾ ਜੀ, ਪਬਲਿਕ ਕਰਕੇ ਸਾਡੇ ਹਵਾਲੇ ਕੀਤਾ ਜੀ।
ਪਬਲਿਕ।
ਠੀਕ ਆ ਭਾਜੀ।
ਬੂਹਾ ਤੇ।